ਦੂਜਾ ਦਿਨ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਹ ਪੈਦਲ ਯਾਤਰਾ ਕੱਢੀ ਜਾਵੇਗੀ। ਰਾਜਪਾਲ ਗੁਲਾਬ ਚੰਦ ਕਟਾਰੀਆ ਨਸ਼ੇ ਦੇ ਖਿਲਾਫ ਜਾਗਰੂਕ ਕਰ ਰਹੇ ਨੇ। ਉਥੇ ਐਸਡੀ ਕਾਲਜ ਫਾਰ ਗਰਲਸ ਤੋਂ ਯਾਤਰਾ ਸ਼ੁਰੂ ਹੋਵੇਗੀ। ਕੱਲ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਤੋਂ ਯਾਤਰਾ ਨੂੰ ਆਰੰਭ ਕੀਤਾ ਗਿਆ ਸੀ। ਅੱਠ ਅਪ੍ਰੈਲ ਨੂੰ ਜਲਿਆਂਵਾਲਾ ਬਾਗ ਵਿਖੇ ਜਾ ਕੇ ਇਹ ਯਾਤਰਾ ਸਮਾਪਤ ਹੋ ਜਾਵੇਗੀ। ਰਾਜਪਾਲ ਗੁਲਾਬ ਚੰਦ ਕਟਾਰੀਆ ਜੋ ਕਿ ਪੈਦਲ ਯਾਤਰਾ ਤੇ ਨੇ, ਅੱਜ ਉਹਨਾਂ ਦੀ ਪੈਦਲ ਯਾਤਰਾ ਦਾ ਦੂਜਾ ਦਿਨ ਹੈ।
ਸ੍ਰੀ ਕਰਤਾਰਪੁਰ ਜੀ ਵੱਲੋਂ
ਨਸ਼ਿਆਂ ਦੇ ਵਿਰੁੱਧ ਇਹ ਜੋ ਪੈਦਲ ਯਾਤਰਾ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ, ਨੌਜਵਾਨਾਂ ਨੂੰ ਜਾਗਰੂਕ ਉਹ ਕਰ ਰਹੇ ਨੇ, ਨੌਜਵਾਨ ਪੀੜ੍ਹੀ ਨੂੰ ਜਾਗਰੂਕ ਉਹ ਕਰ ਰਹੇ ਨੇ ਤੇ ਨਸ਼ੇ ਦੇ ਖਿਲਾਫ ਪੈਦਲ ਯਾਤਰਾ ਦੇ ਰਾਹੀਂ ਉਹਨਾਂ ਦੇ ਵੱਲੋਂ ਜੋ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ।
ਹੱਥਾਂ ਦੇ ਵਿੱਚ ਤਖਤੀਆਂ ਜਿਹੜੀਆਂ ਨੇ ਉਹ ਸੀਗੇ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡੀ ਮੁਹਿੰਮ ਦੇ ਕਦਮ ਸ੍ਰੀ ਗੁਲਾਬ ਚੰਦ ਹਨ, ਉਹਨਾਂ ਦੇ ਨਾਲ ਜਿਹੜਾ ਸੀ
ਰਾਜਪਾਲ ਗੁਲਾਬ ਚੰਦ ਕਟਾਰੀਆ ਜੋ ਕਿ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਕਰਨ ਦੇ ਲਈ ਪੈਦਲ ਯਾਤਰਾ ਸ਼ੁਰੂ ਕਰ ਚੁੱਕੇ ਨੇ।
ਹੱਥਾਂ ਦੇ ਵਿੱਚ ਤਖਤੀਆਂ ਜਿਹੜੀਆਂ ਨੇ ਉਹ ਸੀਗੇ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡੀ ਮੁਹਿੰਮ ਦੇ ਕਦਮ ਸ੍ਰੀ।
ਕੱਲ ਉਹਨਾਂ ਦੇ ਵੱਲੋਂ ਇਸ ਯਾਤਰਾ ਨੂੰ ਸ਼ੁਰੂ ਕੀਤਾ ਗਿਆ ਸੀ। ਅੱਜ ਉਹਨਾਂ ਦੀ ਯਾਤਰਾ ਦਾ ਦੂਜਾ ਦਿਨ ਹੈ। ਫਤਿਹਗੜ੍ਹ ਚੂੜੀਆਂ ਦੇ ਵਿੱਚ ਜੋ ਪੈਦਲ ਯਾਤਰਾ ਹੈ ਉਹ ਕੱਢੀ ਜਾਵੇਗੀ। ਰਾਜਪਾਲ ਗੁਲਾਬ ਚੰਦ ਕਟਾਰੀਆ ਨਸ਼ੇ ਦੇ ਖਿਲਾਫ ਜਾਗਰੂਕ ਕਰ ਰਹੇ ਨੇ ਨੌਜਵਾਨ ਪੀੜ੍ਹੀ ਨੂੰ। ਉੱਥੇ ਐਸਡੀ ਕਾਲਜ ਫਾਰ ਗਰਲਸ ਤੋਂ ਇਸ ਯਾਤਰਾ ਦੀ ਜੋ ਸ਼ੁਰੂਆਤ ਹੋਵੇਗੀ ਕੱਲ ਨੂੰ, ਜੋ ਇਹ ਯਾਤਰਾ ਮਾਫ ਕਰਨਾ ਅੱਠ ਅਪ੍ਰੈਲ ਨੂੰ ਇਹ ਯਾਤਰਾ ਜਲਿਆਂਵਾਲਾ ਬਾਗ ਵਿਖੇ ਜਾ ਕੇ ਸਮਾਪਤ ਹੋਵੇਗੀ। ਤਾਂ ਰਾਜਪਾਲ ਦੀ ਨਸ਼ੇ ਦੇ ਖਿਲਾਫ ਪੈਦਲ ਯਾਤਰਾ ਦਾ ਅੱਜ ਦੂਜਾ ਦਿਨ ਹੈ। ਬੀਤੇ ਕੱਲ ਇਹ ਯਾਤਰਾ ਦੀ ਸ਼ੁਰੂਆਤ ਹੋਈ ਹੈ। ਕਰਤਾਰਪੁਰ ਲਾਂਘੇ ਤੋਂ ਇਸ ਯਾਤਰਾ ਨੂੰ ਜੋ ਆਰੰਭ ਕੀਤਾ ਗਿਆ ਸੀ, ਤਾਂ ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਸ ਪੈਦਲ ਯਾਤਰਾ ਨੂੰ ਕੱਢਿਆ ਜਾਵੇਗਾ। ਲਗਾਤਾਰ ਜੋ ਵੱਧ ਚੜ੍ਹ ਕੇ ਨੌਜਵਾਨ ਪੀੜ੍ਹੀ ਇਸ ਯਾਤਰਾ ਦੇ ਵਿੱਚ ਹਿੱਸਾ ਲੈ ਰਹੀ ਹੈ। ਰਾਜਪਾਲ ਦੀ ਨਸ਼ੇ ਦੇ ਖਿਲਾਫ ਜੋ ਇਹ ਪੈਦਲ ਯਾਤਰਾ ਵੇਖਣ ਨੂੰ ਮਿਲ ਰਹੀ ਹੈ। ਫਤਿਹਗੜ੍ਹ ਚੂੜੀਆਂ ਦੇ ਵਿੱਚ ਅੱਜ ਇਸ ਯਾਤਰਾ ਨੂੰ ਕੱਢਿਆ ਜਾਵੇਗਾ। ਤਾਂ ਬੀਤੇ ਕੱਲ ਇਹ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਅੱਜ ਇਸ ਯਾਤਰਾ ਦਾ ਦੂਜਾ ਦਿਨ ਹੈ। ਹਾਲਾਂਕਿ ਅੱਠ ਤਰੀਕ ਤੱਕ ਇਹ ਯਾਤਰਾ ਜੋ ਚੱਲੇਗੀ ਤੇ ਅੱਠ ਤਰੀਕ ਨੂੰ ਜਲਿਆਂਵਾਲਾ ਬਾਗ ਜਾ ਕੇ ਇਹ ਯਾਤਰਾ ਸਮਾਪਤ ਹੋਵੇਗੀ। ਤਾਂ ਨਸ਼ਿਆਂ ਦੇ ਖਿਲਾਫ ਜੋ ਆਵਾਜ਼ ਬੁਲੰਦ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਕਰ ਰਹੇ ਨੇ, ਪੈਦਲ ਯਾਤਰਾ ਉਹਨਾਂ ਦੇ ਵੱਲੋਂ ਕੱਢੀ ਜਾ ਰਹੀ ਹੈ। ਨੌਜਵਾਨ ਪੀੜ੍ਹੀ ਨੂੰ ਜਾਗਰੂਕ ਉਹ ਕਰ ਰਹੇ ਨੇ। ਉਹਨਾਂ ਦੀ ਯਾਤਰਾ ਦਾ ਅੱਜ ਦੂਜਾ ਦਿਨ ਹੈ। ਪੈਦਲ ਯਾਤਰਾ ਦੇ ਰਾਹੀਂ ਨਸ਼ਿਆਂ ਦੇ ਖਿਲਾਫ ਜਾਗਰੂਕ ਉਹ ਨੌਜਵਾਨ ਪੀੜ੍ਹੀ ਨੂੰ ਕਰ ਰਹੇ ਨੇ। ਤਾਂ ਕੱਲ ਕਰਤਾਰਪੁਰ ਲਾਂਘੇ ਤੋਂ ਇਸ ਯਾਤਰਾ ਦੀ ਜੋ ਸ਼ੁਰੂਆਤ ਕੀਤੀ, ਤਾਂ ਉੱਥੇ ਅੱਠ ਤਰੀਕ ਨੂੰ ਯਾਨੀ ਕਿ ਅੱਠ ਅਪ੍ਰੈਲ ਨੂੰ ਜਲਿਆਂਵਾਲਾ ਬਾਗ ਵਿਖੇ ਯਾਤਰਾ ਦੀ ਸਮਾਪਤੀ ਹੋਵੇਗੀ। ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਸ ਯਾਤਰਾ ਨੂੰ ਕੱਢਿਆ ਜਾਵੇਗਾ। ਰਾਜਪਾਲ ਗੁਲਾਬ ਚੰਦ ਕਟਾਰੀਆ ਨਸ਼ੇ ਦੇ ਖਿਲਾਫ ਜੋ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। S D girls for college for girls ਦੇ ਵਿੱਚ ਇਹ ਯਾਤਰਾ ਜੋ ਸ਼ੁਰੂ ਹੋਵੇਗੀ। ਤੇ ਇਸੇ ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਹਿਯੋਗੀ ਪਰਮਵੀਰ ਸਿੰਘ ਔਲਖ ਸਾਡੇ ਨਾਲ ਫਤਿਹਗੜ੍ਹ ਚੂੜੀਆਂ ਤੋਂ ਲਾਈਵ ਜੁੜ ਚੁੱਕੇ ਨੇ। ਪਰਮ, ਅੱਜ ਇਸ ਯਾਤਰਾ ਦਾ ਦੂਜਾ ਦਿਨ ਹੈ। ਹਾਲਾਂਕਿ ਰਾਜਪਾਲ ਦੇ ਵੱਲੋਂ ਪਹਿਲਾਂ ਵੀ ਪੈਦਲ ਯਾਤਰਾ ਕੱਢੀ ਗਈ ਸੀ ਤੇ ਨਸ਼ਿਆਂ ਦੇ ਖਿਲਾਫ ਲਗਾਤਾਰ ਉਹ ਆਪਣੀ ਆਵਾਜ਼ ਜੋ ਬੁਲੰਦ ਕਰਦੇ ਰਹਿੰਦੇ ਨੇ। ਇਹ ਯਾਤਰਾ ਦੀ ਕਿੰਨੇ ਵਜੇ ਸ਼ੁਰੂਆਤ ਹੋਵੇਗੀ ਤੇ ਸ਼ਾਮ ਤੱਕ ਕਿੰਨੇ ਵਜੇ ਤੱਕ ਇਸ ਯਾਤਰਾ ਨੂੰ ਕੱਢਿਆ ਜਾਏਗਾ?
ਤੇ ਸੰਨ
ਕਰਦੇ ਹੋਏ ਬਾਡੀ ਨੂੰ ਅੱਗੇ ਵੱਲ ਕੋਸ਼ਿਸ਼ ਕਰਾਂਗੇ ਕੁਝ ਸਮਾਂ ਹੋਲਡ ਕਰਨ ਦੇ ਲਈ, ਪਰ ਧਿਆਨ ਰਹੇ, ਜਿਨ੍ਹਾਂ ਨੂੰ ਸਰਵਾਈਕਲ ਦੀ
ਅ, ਦੇਖੋ, ਪੈਦਲ ਯਾਤਰਾ ਜਿਹੜੀ ਹੈ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਲਗਾਤਾਰ ਕੱਢੀ ਜਾ ਰਹੀ ਹੈ। ਅੱਜ ਦੂਜਾ ਦਿਨ ਹੈ। ਪਹਿਲਾ ਦਿਨ ਸੀਗਾ ਕਰਤਾਰਪੁਰ ਕੋਰੀਡੋਰ ਦੇ ਉੱਤੋਂ,
ਜੀ
ਸਮੱਸਿਆ ਹੈ ਉਹ ਨੀਚੇ ਵੱਲ ਗਰਦਨ ਨਹੀਂ ਕਰਨਗੇ, ਉਹ ਸਾਹਮਣੇ ਦੇਖਣਗੇ, ਬਾਕੀ ਕੋਸ਼ਿਸ਼ ਕਰਨਗੇ ਚਿੰਨ ਨੂੰ ਟੱਚ ਕਰਨ ਦੀ।
ਤਾਂ ਦੂਜਾ ਦਿਨ ਜਿਹੜਾ ਹੈ ਉਹ ਫਤਿਹਗੜ੍ਹ ਚੂੜੀਆਂ ਅਸੀਂ ਕਹਿ ਸਕਦੇ ਹਾਂ, ਇੱਥੋਂ ਹੀ ਪਹਿਲੋਂ ਸਪੀਚ ਹੋਏਗੀ। ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਈਏ ਕਿ ਇਸ ਜਗ੍ਹਾ ਤੋਂ, ਇਸ ਕਾਲਜ ਤੋਂ, ਇਸ ਸਕੂਲ ਤੋਂ ਜਿਹੜਾ ਹੈ ਅੱਜ ਇਹ ਯਾਤਰਾ ਦੁਬਾਰਾ ਤੋਂ ਸ਼ੁਰੂ ਹੋਵੇਗੀ।
ਫੇਰ ਸਾਹ ਨੂੰ ਭਰਦੇ ਹੋਏ ਵਾਪਸ ਕੁਝ ਸਮੇਂ ਦੇ ਲਈ
ਤਾਂ ਇੱਥੇ ਤੁਸੀਂ ਬੱਚੇ ਦੇਖ ਸਕਦੇ ਹੋ, ਹੁਮ ਹੁਮਾ ਕੇ ਬੱਚੇ ਜਿਹੜੇ ਪਹੁੰਚੇ ਹੋਏ ਨੇ।
ਹੈਲੋ, ਇੱਕ ਜ਼ਰੂਰੀ
ਤਾਂ ਅੱਜ ਇਹ ਯਾਤਰਾ ਜਿਹੜੀ ਪੈਦਲ ਯਾਤਰਾ ਸੱਤ
ਰਿਲੈਕਸ।
ਜ਼ਰੂਰੀ ਸੂਚਨਾ ਨੋਟ ਕਰਿਓ।
ਵਜੇ ਤੋਂ ਸ਼ੁਰੂ ਹੋਣੀ ਸੀਗੀ, ਪਰ ਕੁਝ ਸਮਾਂ ਲੇਟ ਚੱਲ ਰਹੀ ਹੈ।
ਤੁਹਾਡੀ ਕਿਸੇ ਦੀ ਵੀ ਗੱਡੀ ਰੋਡ ਤੇ ਖੜੀ ਆ, ਕਿਰਪਾ ਕਰਕੇ ਉਸ ਨੂੰ ਹਟਾ ਲਓ, ਨਹੀਂ ਤੇ ਪੰਜ ਸੱਤ ਮਿੰਟ ਦੇ ਵਿੱਚ ਉਹ ਗੱਡੀ ਟੋਲ ਹੈ, ਟੋ ਕਰਕੇ ਲਿਜਾਈ ਜਾਵੇਗੀ।
ਸੋ ਤਕਰੀਬਨ ਤਕਰੀਬਨ ਅਸੀਂ ਕਹਿ ਲਈਏ ਤਾਂ ਹੋਰ ਵੀਹ ਕੁ ਮਿੰਟ ਇੰਤਜ਼ਾਰ ਕਰਨਾ ਹੋਏਗਾ। ਤਾਂ ਇਹ ਯਾਤਰਾ ਜਿਹੜੀ ਸ਼ੁਰੂ ਹੋ ਕੇ ਤਕਰੀਬਨ ਚਾਰ ਕਿਲੋਮੀਟਰ ਦੇ ਏੜ-ਗੇੜ ਜਿਹੜੀ ਹੈ ਇਹ ਜਾਏਗੀ, ਕਿਉਂਕਿ ਜੇਕਰ ਅਸੀਂ ਬੀਤੇ ਦਿਨ ਦੇਖੀਏ ਤਾਂ ਸ੍ਰੀ ਕਰਤਾਰਪੁਰ ਕੋਰੀਡੋਰ ਤੋਂ ਸ਼ੁਰੂ ਹੋ ਕੇ ਇਹ ਯਾਤਰਾ ਜਿਹੜੀ ਸੀਗੀ ਇਹ ਫਤਿਹਗੜ੍ਹ ਚੂੜੀਆਂ ਤੱਕ ਪਹੁੰਚੀ ਸੀਗੀ, ਯਾਨੀ ਕਿ ਫਤਿਹਗੜ੍ਹ ਚੂੜੀਆਂ ਤੋਂ ਅੱਜ ਇਹ ਯਾਤਰਾ ਸ਼ੁਰੂ ਹੋ ਕੇ ਇੱਥੇ ਸਮਾਪਤ ਹੋਏਗੀ।
ਸੋ ਕਿਰਪਾ ਕਰਕੇ ਰੂਟ ਬਿਲਕੁਲ ਕਲੀਅਰ ਰੱਖਣਾ ਹੈ। ਜੇ ਕਿਸੇ ਨੇ ਗੱਡੀ ਰੋਡ ਸਾਈਡ ਪਾਰਕ ਕੀਤੀ ਆ, ਕਿਰਪਾ ਕਰਕੇ ਆਪਣੀ ਗੱਡੀ ਕਿਤੇ ਦੂਰ ਜਿੱਥੇ ਪਾਰਕਿੰਗ ਆ ਉੱਥੇ ਜਾ ਕੇ ਲਗਾ ਕੇ ਆ ਜਾਓ, ਨਹੀਂ ਤੇ ਪੁਲਿਸ ਮੁਲਾਜ਼ਮ ਸਾਡੇ ਕੋਲ ਨੇ, ਉਹ ਕਹਿ ਰਹੇ ਨੇ ਵੀ ਗੱਡੀ ਨੂੰ ਟੋ ਕਰ ਲਿਆ ਜਾਵੇਗਾ।
ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਕਾਲਜ, ਨਿੱਜੀ ਸਕੂਲ ਤੋਂ ਇਹ ਯਾਤਰਾ ਸ਼ੁਰੂ ਹੋ ਕੇ ਫਤਿਹਗੜ੍ਹ ਚੂੜੀਆਂ ਚੌਂਕ 'ਚ ਪਹੁੰਚੇਗੀ।
ਸੋ ਮਿਹਰਬਾਨੀ ਕਰਕੇ ਕਿਸੇ ਦੀ ਵੀ ਗੱਡੀ ਰੋਡ ਦੇ ਸਾਈਡ ਤੇ ਰੁਕੀ ਆ, ਉਹਨੂੰ ਹਟਾ ਲਿਆ ਜਾਵੇ।
ਤੁਹਾਨੂੰ ਦੱਸ ਦਈਏ ਕਿ ਜਿੱਥੇ ਬੱਚੇ ਪਹੁੰਚ ਰਹੇ ਨੇ, ਉੱਥੇ ਮਾਪੇ ਵੀ ਇਸ ਪੈਦਲ ਯਾਤਰਾ ਦੇ ਵਿੱਚ ਪਹੁੰਚ ਰਹੇ ਹਨ।
ਅਗਲਾ ਆਸਨ ਜਾਨੂ ਸੀਰਸ਼ਾਸਨ।
ਤਾਂ ਵੱਡੇ ਪੱਧਰ ਦੇ ਉੱਤੇ ਯਾਤਰਾ ਜਿਹੜੀ ਅੱਜ ਕੱਢੀ ਜਾਵੇਗੀ, ਗੁਲਾਬ ਚੰਦ ਕਟਾਰੀਆ ਖੁਦ ਪਹੁੰਚਣਗੇ। ਸੋ ਜੇਕਰ ਅਸੀਂ ਦੇਖੀਏ ਤਾਂ ਬੀਤੇ ਦਿਨ ਕੁਝ ਬਿਆਨ ਜਿਹੜੇ ਸੀਗੇ ਉਹ ਵੱਡੇ ਗੁਲਾਬ ਚੰਦ ਕਟਾਰੀਆ ਹੋਰਾਂ ਨੇ ਦਿੱਤੇ ਸੀਗੇ।
ਆਪਣੀ ਲੈਫਟ ਲੈਗ ਨੂੰ ਫੋਲਡ ਕਰਾਂਗੇ,
ਇੱਥੋਂ ਤੱਕ ਕਿ ਉਹਨਾਂ ਨੇ ਕਹਿ ਦਿੱਤਾ ਸੀਗਾ ਇਕੱਲੇ ਪੰਜਾਬ ਦਾ ਮੁੱਦਾ ਨਹੀਂ ਹੈ ਨਸ਼ੇ ਦਾ, ਪੂਰੇ ਭਾਰਤ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਨਾ ਹੈ।
ਸਾਹ ਨੂੰ ਭਰਦੇ ਹੋਏ ਦੋਨੇ ਬਾਹਾਂ ਨੂੰ ਉੱਪਰ ਲੈ ਕੇ ਜਾਵਾਂਗੇ,
ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ।
ਫਿਰ ਸਾਹ ਨੂੰ ਛੱਡਦੇ ਹੋਏ ਅੱਗੇ
ਜੀ
ਇੱਧਰ ਵੀ ਤੁਸੀਂ ਦੇਖੋ, ਜਿੱਧਰ ਤੁਸੀਂ ਦੇਖੋਗੇ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਨੇ।
ਵੱਲ
ਬੱਚੇ ਜਿਹੜੇ ਨੇ ਉਹ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ।
ਕੁਝ ਸਮੇਂ ਦੇ ਲਈ ਹੋਲਡ ਕਰਕੇ ਰੱਖਾਂਗੇ ਜਾਨੂ ਸੀਰਸ਼ਾਸਨ।
ਅੱਜ ਯੋਗਾ ਜਿਹੜਾ ਸਭ ਤੋਂ ਪਹਿਲਾਂ ਕਰਾਇਆ ਜਾ ਰਿਹਾ। ਇੱਧਰ ਤੁਸੀਂ ਦੇਖੋ ਕਿ ਯੋਗਾ ਜਿਹੜਾ ਹੈ ਉਹ ਕਰਾਇਆ ਜਾ ਰਿਹਾ ਹੈ। ਤਸਵੀਰਾਂ ਨੇ ਯੋਗਾ ਕਰਨ ਦੀਆਂ, ਜਿੱਥੇ ਕਿ ਬੱਚਿਆਂ ਨੂੰ ਯੋਗਾ ਦਾ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਹੋਲਡ ਕਰਾਂਗੇ,
ਸੋ ਇਹ ਤਸਵੀਰਾਂ ਨੇ ਜਿੱਥੇ ਕਿ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ।
ਫਿਰ ਸਾਹ ਨੂੰ ਭਰਦੇ ਹੋਏ ਵਾਪਸ ਲੈਗਸ ਨੂੰ ਚੇਂਜ ਕਰਾਂਗੇ।
ਇੱਧਰ ਭਗਵੰਤ ਮਾਨ ਸਾਹਿਬ ਦੀ ਜਿਹੜੀ ਫੋਟੋ ਲੱਗੀ ਹੋਈ ਹੈ, ਤੁਸੀਂ ਦੇਖੋ ਸਰਕਾਰ ਦੁਆਰਾ ਇਹ ਕਰਵਾਇਆ ਜਾ ਰਿਹਾ ਹੈ। ਸੋ ਇੱਕ ਸ਼ਲਾਘਾਯੋਗ ਕਦਮ ਹੈ ਸੀਐਮ ਦੀ, ਯੋਗਸ਼ਾਲਾ ਇਸ ਨੂੰ ਕਿਹਾ ਜਾਂਦਾ ਹੈ।
ਦੁਬਾਰਾ ਸਾਹ ਨੂੰ ਭਰਦੇ ਹੋਏ ਦੋਨੋਂ ਬਾਹਾਂ ਉੱਪਰ
ਬੋਰਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਨੂੰ ਜਿਹੜਾ ਹੈ ਉਹ ਯੋਗਾ ਜਿਹੜਾ ਸਿਖਾਇਆ ਜਾ ਰਿਹਾ, ਯਾਨੀ ਕਿ ਤੰਦਰੁਸਤ ਕਿੱਦਾਂ ਰਹਿਣਾ। ਮੁੱਕਦੀ ਗੱਲ ਹੈ ਕਿ ਤੰਦਰੁਸਤ ਕਿੱਦਾਂ ਰਹਿਣਾ, ਨਸ਼ਿਆਂ ਤੋਂ ਦੂਰ ਕਿੱਦਾਂ ਰਹਿਣਾ, ਇਹ ਜ਼ਰੂਰ ਮੇਨ ਜਿਹੜਾ
ਹੋਲਡ ਕਰਾਂਗੇ। ਇੱਕ ਦੋ ਤਿੰਨ
ਜੀ
ਮੁੱਦਾ ਰੱਖਿਆ ਹੋਇਆ ਹੈ।
ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਵਾਪਸ ਰਿਲੈਕਸ।
ਸੋ ਇੱਧਰ ਯੋਗਾ ਚੱਲ ਰਿਹਾ ਤੇ ਕੁਝ ਹੀ ਸਮੇਂ ਬਾਅਦ ਅਸੀਂ ਕਹਿ ਲਈਏ ਇਹ ਯਾਤਰਾ ਸ਼ੁਰੂ ਹੋਏਗੀ। ਪਰ ਇੱਕ ਵਾਰ ਤਸਵੀਰ ਜ਼ਰੂਰ ਤੁਹਾਨੂੰ ਦਿਖਾ ਦਈਏ, ਬੋਰਡਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਗੁਲਾਬ ਚੰਦ ਕਟਾਰੀਆ ਸਾਹਿਬ ਦੀ ਇਕੱਲਿਆਂ ਦੀ ਫੋਟੋ ਹੈ, ਜਿਸ ਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਲਿਖਿਆ ਹੋਇਆ ਹੈ।
ਸੋ ਅਗਲਾ ਆਸਨ ਬਕਰ ਆਸਨ। ਬਕਰ ਆਸਨ ਜੋ ਲੋਅਰ ਬੈਕ ਅਤੇ
ਸੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਪੈਦਲ ਯਾਤਰਾ ਕੱਢੀ ਜਾ ਰਹੀ ਹੈ।
ਡਾਇਬਟੀਜ਼ ਦੇ ਵਿੱਚ ਕਾਫੀ ਜ਼ਿਆਦਾ ਹੈਲਪਫੁਲ ਮਹਿਸੂਸ ਹੁੰਦਾ ਹੈ।
ਅੰਤ ਇਸ ਦਾ ਜਿਹੜਾ ਉਹ ਜਲਿਆਂਵਾਲਾ ਬਾਗ ਜਾ ਕੇ ਹੋਏਗਾ।
ਸੋ ਸਭ ਤੋਂ ਪਹਿਲਾਂ ਅਸੀਂ ਆਪਣੀ ਰਾਈਟ ਲੈਗ ਨੂੰ ਫੋਲਡ ਕਰਾਂਗੇ,
ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਸਮੇਂ ਦੇ
ਜੀ ਜੀ ਜੀ
ਰਾਈਟ ਹੈਂਡ ਪਿੱਛੇ ਵੱਲ ਲੈ ਕੇ ਜਾਵਾਂਗੇ,
ਵਿੱਚ ਕਿੰਨੇ ਕੁ ਲੋਕ ਹੋਰ ਜੁੜਦੇ ਨੇ। ਜੀ
ਲੈਫਟ ਹੈਂਡ ਨੂੰ ਸਾਹ ਨੂੰ ਭਰਦੇ ਹੋਏ ਉੱਪਰ ਕ੍ਰਾਸ ਕਰ ਦਾਂਗੇ ਪਿੱਛੇ ਵੱਲ ਦੇਖਣਾ ਹੈ, ਪੂਰੀ ਤਰ੍ਹਾਂ ਪੇਟ ਨੂੰ ਟਵਿਸਟ ਚੰਗੀ ਤਰ੍ਹਾਂ
ਤਾਂ ਬਿਲਕੁਲ ਪਰਮ, ਜਿਸ ਹਿਸਾਬ ਦੇ ਨਾਲ ਇਸ ਯਾਤਰਾ ਨੂੰ ਕੱਢਿਆ ਜਾ ਰਿਹਾ, ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜੋ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਾ ਦੇ ਵਿਰੁੱਧ, ਲਗਾਤਾਰ ਉਸ ਦੇ ਤਹਿਤ ਵੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਵਾਰ-ਵਾਰ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਜੋ ਤਸਕਰ ਹੈ ਉਹ ਇਹ ਕਾਲਾ ਧੰਦਾ ਛੱਡ ਦੇਣ, ਤੇ ਉੱਥੇ ਨੌਜਵਾਨ ਜੋ ਪੀੜ੍ਹੀ ਹੈ ਉਸ ਨੂੰ ਜਾਗਰੂਕ ਕਰਨ ਦੇ ਲਈ ਇਹ ਪੈਦਲ ਯਾਤਰਾ ਵੀ ਇੱਕ ਪਾਸੇ ਸ਼ੁਰੂ ਹੋ ਚੁੱਕੀ ਹੈ।
ਤਾਂ ਕਿ ਪੇਟ ਦੇ ਉੱਪਰ ਪ੍ਰੈਸ਼ਰ ਆਵੇ, ਉਹਨਾਂ ਨੂੰ ਠੀਕ ਕੀਤਾ ਜਾ ਸਕੇ।
ਹਾਲਾਂਕਿ ਕਿੰਨੀ ਕੁ ਆਮਦ ਦੇ ਵਿੱਚ ਇੱਥੇ ਜੋ ਵਿਦਿਆਰਥੀ ਵਰਗ ਪਹੁੰਚੇਗਾ, ਕਿੰਨੀ ਕੁ ਆਮਦ ਦੇ ਵਿੱਚ ਨੌਜਵਾਨ ਪੀੜ੍ਹੀ ਇੱਥੇ ਜੁੜੇਗੀ ਤੇ ਸੁਰੱਖਿਆ ਦੇ ਕਿਹੋ ਜਿਹੇ ਪ੍ਰਬੰਧ ਕੀਤੇ ਹੋਏ ਨੇ, ਕਿੰਨੀ ਕੁ ਜੋ ਆਮਦ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਹੈ?
ਆ ਦੇਖੋ, ਜੇਕਰ ਅਸੀਂ ਦੇਖੀਏ, ਬੱਚੇ ਜਿਹੜੇ ਨੇ ਤੁਸੀਂ ਸਕੂਲਾਂ ਦੇ ਵਿੱਚ ਦੇਖੇ ਹੋਣਗੇ ਕਿ ਲਗਾਤਾਰ ਕਈ ਕਈ ਇਵੈਂਟਸ ਜਿਹੜੇ ਨੇ ਉਹ ਕਰਦੇ ਰਹਿੰਦੇ ਨੇ।
ਹੋਲਡ ਕਰਕੇ ਰੱਖਾਂਗੇ। ਇਸ ਦੇ ਨਾਲ ਤੁਹਾਡਾ ਸਰਵਾਈਕਲ ਰੀਜਨ, ਜਦੋਂ ਤੁਹਾਡੀ ਗਰਦਨ ਪਿੱਛੇ ਵੱਲ ਦੇਖਦੇ ਹਾਂ ਤਾਂ ਉਸ ਦੇ ਨਾਲ ਸਰਵਾਈਕਲ ਰੀਜਨ ਦੀ ਜੋ ਮੂਵਮੈਂਟ ਹੁੰਦੀ ਹੈ, ਜਿਸ ਦੇ ਨਾਲ ਸਰਵਾਈਕਲ ਰੀਜਨ ਦੇ ਵਿੱਚ ਆਈ ਹੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਉਹ ਠੀਕ ਹੋ ਜਾਂਦੀ ਹੈ।
ਸੋ ਤੁਸੀਂ ਹੋਰਡਿੰਗਸ ਦੇਖ ਸਕਦੇ ਹੋ ਜਿਹੜੇ ਬੱਚਿਆਂ ਨੇ ਫੜੇ ਹੋਏ ਨੇ, ਉਹਨਾਂ ਦੇ ਉੱਤੇ ਇੰਜੈਕਸ਼ਨ ਜਿਹੜੇ ਨੇ ਉਹਨਾਂ ਦੇ ਉੱਤੇ ਕ੍ਰਾਸ ਕੀਤਾ ਹੋਇਆ ਹੈ, ਹੋਰ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਕ੍ਰਾਸ ਕੀਤਾ ਹੋਇਆ ਹੈ, ਗੋਲੀਆਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਕ੍ਰਾਸ ਕੀਤਾ ਹੋਇਆ ਹੈ। ਇਹ ਜਿਹੜੇ ਹੋਰਡਿੰਗਸ ਨੇ ਉਹ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜਿਹੜੇ ਬੱਚੇ ਨੇ ਉਹ ਵੱਖੋ ਵੱਖ ਪ੍ਰਕਾਰ ਦੇ ਨਾਲ ਇੱਕ ਹੋਕਾ ਦਿੰਦੇ ਦਿਖਾਈ ਦੇ ਰਹੇ ਨੇ, ਸੇ ਨੋ ਟੂ ਡਰੱਗਸ, ਯਾਨੀ ਕਿ ਡਰੱਗਸ ਨੂੰ ਕੋਰੀ ਨਾ ਦਾ ਜਿਹੜਾ ਹੋਕਾ ਹੈ ਉਹ ਦਿੱਤਾ ਜਾ ਰਿਹਾ ਹੈ।
ਉਸੇ ਤਰ੍ਹਾਂ ਹੀ ਮਿਡ ਬੈਕ ਦੇ ਵਿੱਚ ਅਤੇ ਲੋਅਰ ਬੈਕ ਦੇ ਨਾਲ ਸੰਬੰਧਿਤ ਪ੍ਰੋਬਲਮਾਂ ਠੀਕ ਹੁੰਦੀਆਂ। ਵਾਪਸ ਰਿਲੈਕਸ।
ਜਿੱਥੇ ਪੁਲਿਸ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ, ਉੱਥੇ ਸਰਕਾਰ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ, ਉੱਥੇ ਹੀ ਗੁਲਾਬ ਚੰਦ ਕਟਾਰੀਆ ਸਾਹਿਬ ਕਹਿੰਦੇ ਨੇ ਕਿ ਲੋਕਾਂ ਨੂੰ ਵੀ ਲੋੜ ਹੈ ਸਾਡੇ ਨਾਲ ਜੁੜਨ ਦੀ, ਲੋਕਾਂ ਨੂੰ ਲੋੜ ਹੈ ਪਹਿਲ ਕਦਮੀ ਕਰਨ ਦੀ।
ਹੁਣ ਅਸੀਂ ਕੁਝ ਪ੍ਰਾਣਾਯਾਮਾਂ ਦਾ ਅਭਿਆਸ ਕਰਾਂਗੇ। ਸਿੰਪਲ ਬੈਠ ਜਾਂਗੇ ਕਿਸੇ ਵੀ ਸੁਖਾਸਨ ਦੇ ਵਿੱਚ। ਸੁਖਾਸਨ ਦੇ ਵਿੱਚ ਬੈਠ ਕੇ ਬੈਕ ਨੂੰ ਸਟ੍ਰੇਟ ਕਰਾਂਗੇ।
ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ। ਸੁਰੱਖਿਆ ਦੇ ਲਿਹਾਜ਼ ਨਾਲ ਜੇਕਰ ਅਸੀਂ ਦੇਖੀਏ ਤਾਂ ਕਾਫੀ ਪ੍ਰਬੰਧ ਕੀਤੇ ਹੋਏ ਨੇ, ਕਈ ਐਨਜੀਓਸ ਇੱਥੇ ਪਹੁੰਚੇ ਹੋਏ ਨੇ, ਸਾਰੇ ਦੇ ਸਾਰੇ ਮਿਲ ਕੇ ਇਸ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਹੈ ਉਸ ਦੇ ਤਹਿਤ ਹੀ ਅੱਜ ਇਹ ਪੈਦਲ ਯਾਤਰਾ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਬੈਕ ਸਟ੍ਰੇਟ ਹੋਣੀ ਚਾਹੀਦੀ ਹੈ ਤੁਹਾਡੀ ਬਿਲਕੁਲ। ਸਭ ਤੋਂ ਪਹਿਲਾਂ ਅੱਜ ਦੇ ਸਮੇਂ ਦੇ ਵਿੱਚ ਜਿੰਨੀਆਂ ਵੀ ਮਾਈਂਡ ਸੰਬੰਧੀ ਮਾਨਸਿਕ ਸਮੱਸਿਆਵਾਂ ਜ਼ਿਆਦਾ ਆ ਰਹੀਆਂ ਹਨ, ਜਿਨ੍ਹਾਂ ਨੂੰ ਕੰਟਰੋਲ ਕਰਨ ਦੇ ਲਈ ਮੇਨ ਸਾਡਾ ਅਲੋਮ ਵਿਲੋਮ, ਜਿਸ ਨੂੰ ਅਸੀਂ ਨਾੜੀ ਸ਼ੋਧਨ ਜਾਂ ਅਲੋਮ ਵਿਲੋਮ ਦਾ ਨਾਮ ਦਿੰਦੇ ਹਾਂ, ਉਸ ਦਾ ਅਭਿਆਸ ਕਰਾਂਗੇ।
ਹਾਲਾਂਕਿ ਜੇਕਰ ਅਸੀਂ ਦੇਖੀਏ ਤਾਂ ਬੀਤੇ ਦਿਨ ਦੀ ਜਿਹੜੀ ਯਾਤਰਾ ਸੀਗੀ ਉਹ ਵੀ ਕਾਫੀ ਲੰਮੀ ਯਾਤਰਾ ਰਹੀ ਸੀਗੀ।
ਤਾਂ ਉਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਰਾਈਟ ਹੈਂਡ ਦੀ ਪ੍ਰਾਣਾਯਾਮ ਮੁਦਰਾ ਪ੍ਰਾਣਾਯਾਮ ਮੁਦਰਾ ਬਣਾ ਕੇ, ਜਿਸ ਤਰ੍ਹਾਂ ਸਾਹਮਣੇ ਤੁਹਾਨੂੰ ਸਟੇਜ ਦੇ ਉੱਪਰ ਹੱਥ ਦੀ ਪੋਜੀਸ਼ਨ ਸ਼ੋ ਹੋ ਰਹੀ ਹੈ, ਉਸ ਦੇ ਨਾਲ ਅੰਗੂਠੇ ਦੇ ਨਾਲ ਅਸੀਂ ਆਪਣੇ ਰਾਈਟ ਨੋਸਟਲ ਨੂੰ ਬੰਦ ਕਰਾਂਗੇ ਤੇ ਲੈਫਟ ਨੋਸਟਲ ਦੇ ਉੱਪਰੋਂ ਸਾਹ ਨੂੰ ਇਨਹੇਲ ਕਰਾਂਗੇ।
ਸੋ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਗਿਆ ਸੀਗਾ, ਡੇਰਾ ਬਾਬਾ ਨਾਨਕ ਵਿਖੇ ਮੱਥਾ ਟੇਕਿਆ ਗਿਆ ਸੀਗਾ। ਉਸ ਤੋਂ ਇਲਾਵਾ ਕਈ ਦਿਵਿਆਂਗ ਸੀਗੇ ਜਿਨ੍ਹਾਂ ਨੂੰ ਕੁਰਸੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਸੀਗੀਆਂ, ਸਾਈਕਲ ਜਿਹੜੇ ਸੀਗੇ ਉਹ ਵੰਡੇ ਗਏ। ਸੋ ਇਸ ਤਰ੍ਹਾਂ ਦੀਆਂ ਮੁਹਿੰਮ ਜਿਹੜੀ ਹੈ ਉਹ ਗੁਲਾਬ ਚੰਦ ਕਟਾਰੀਆ ਵੱਲੋਂ ਜਿਹੜੀ ਚਲਾਈ ਗਈ ਹੈ, ਇਹ ਪੈਦਲ ਯਾਤਰਾ ਜਿਹੜੀ ਚਲਾਈ ਗਈ ਹੈ, ਕਿਉਂਕਿ ਜੇਕਰ ਅਸੀਂ ਉਹ ਪੂਰੇ ਬਾਰਡਰ ਜ਼ੋਨ 'ਚ ਦੇਖੀਏ ਤਾਂ ਪੁਲਿਸ ਵੱਲੋਂ ਵੱਡੇ ਤਸਕਰਾਂ ਦੇ ਜਿੱਥੇ ਘਰ ਤੋੜੇ ਜਾ ਰਹੇ ਨੇ, ਉੱਥੇ ਹੀ ਤਸਕਰਾਂ ਦੇ ਜਿਹੜੇ ਹੈ ਘਰਾਂ ਦੇ ਉੱਤੇ ਪੀਲੇ ਪੰਜੇ ਚੱਲ ਰਹੇ ਨੇ, ਕਰੋੜਾਂ ਦੀ ਜਿਹੜੀ ਹੈਰੋਇਨ ਹੈ ਉਹ ਬਰਾਮਦ
ਕੁਝ ਸਮੇਂ ਦੇ ਲਈ ਹੋਲਡ ਕਰਕੇ ਫਿਰ ਅਸੀਂ ਰਾਈਟ ਨੋਸਟਲ ਤੋਂ
ਜੀ।
ਬਰੀਥ ਆਊਟ ਕਰ ਦਾਂਗੇ,
ਕੀਤੀ ਜਾ ਰਹੀ ਹੈ। ਸੋ ਦੂਜੇ ਪਾਸੇ ਇੱਕ ਹੋਰ ਮੁਹਿੰਮ ਅਸੀਂ ਕਹਿ ਲਈਏ ਪੈਦਲ ਯਾਤਰਾ ਦਾ ਜਿਸ ਨੂੰ ਨਾਮ ਦਿੱਤਾ ਗਿਆ ਹੈ, ਉਹਦਾ ਵੀ ਆਗਾਜ਼ ਹੋ ਚੁੱਕਿਆ ਹੈ।
ਫਿਰ ਰਾਈਟ ਤੋਂ ਇਨਹੇਲ ਕਰਦੇ ਹੋਏ
ਇਹ ਯਾਤਰਾ ਜਿਹੜੀ ਹੈ ਜਲਿਆਂਵਾਲਾ ਬਾਗ ਜਾ ਕੇ ਸਮਾਪਤ ਹੋਏਗੀ, ਵੱਖ-ਵੱਖ ਪੜਾਵਾਂ ਤਹਿਤ ਇਹ ਯਾਤਰਾ ਹੋਵੇਗੀ।
ਲੈਫਟ ਤੋਂ ਐਕਸਹੇਲ ਕਰਾਂਗੇ। ਇਸ ਤਰ੍ਹਾਂ ਇਹ ਇੱਕ ਸਰਕਲ ਕੰਪਲੀਟ ਹੋ ਰਿਹਾ ਹੈ।
ਇਹ ਜ਼ਰੂਰ ਦੇਖਣਾ ਹੋਏਗਾ ਕਿ ਬੱਚਿਆਂ ਦਾ ਜਾਂ ਬੱਚਿਆਂ ਦੇ ਆਉਣ ਵਾਲੇ ਭਵਿੱਖ ਨੂੰ ਲੈ ਕੇ ਇਹ ਯਾਤਰਾ ਕਿੰਨੀ ਕੁ ਸਫਲ ਹੁੰਦੀ ਹੈ, ਕਿਉਂਕਿ ਬੱਚੇ ਹੁੰਮ ਹੁਮਾ ਕੇ ਆਉਣ ਵਾਲੀ ਪੀੜ੍ਹੀ ਜਿਹੜੀ
ਇਸੇ ਤਰ੍ਹਾਂ ਦੇ ਘੱਟੋ ਘੱਟ ਅਸੀਂ ਦਸ ਤੋਂ ਬਾਰਾਂ ਰਾਉਂਡ
ਹੂੰ
ਸਾਡੀ ਬੱਚੇ ਨੇ, ਆਉਣ ਵਾਲਾ ਜਿਹੜਾ ਥੰਮ ਨੇ ਉਹ ਬੱਚੇ ਨੇ, ਨੌਜਵਾਨ ਨੇ, ਉਹਨਾਂ ਦੇ ਉੱਤੇ ਕਿੰਨਾ ਅਸਰ ਪੈਂਦਾ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ।
ਇਸ ਅਭਿਆਸ ਤੇ ਕਰਾਂਗੇ, ਜਿਸ ਦੇ ਨਾਲ ਤੁਹਾਡੇ ਮੈਮਰੀ ਪਾਵਰ,
ਜੀ
ਤੁਹਾਡੀ ਯਾਦ ਸ਼ਕਤੀ ਤੇਜ਼ ਹੁੰਦੀ ਹੈ, ਤੁਹਾਡੀ ਬੀਪੀ
ਬਿਲਕੁਲ ਪਰਮ, ਜਿਸ ਹਿਸਾਬ ਦੇ ਨਾਲ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿੰਨਾ ਵੀ ਇੱਥੇ ਵਿਦਿਆਰਥੀ ਵਰਗ ਬੈਠਾ ਬੜੇ ਹੀ ਡਿਸਪਲਿਨ ਦੇ ਨਾਲ ਕਟਾਰੀਆ ਸਾਹਿਬ ਦਾ ਇੰਤਜ਼ਾਰ ਕਰ ਰਿਹਾ, ਕਿਉਂਕਿ ਕੁਝ ਹੀ ਸਮੇਂ ਬਾਅਦ ਇਸ ਯਾਤਰਾ ਨੂੰ ਸ਼ੁਰੂ ਕਰ ਦਿੱਤਾ ਜਾਵੇਗਾ। ਹਾਲਾਂਕਿ ਛੇ ਦਿਨ ਇਹ ਯਾਤਰਾ ਚੱਲੇਗੀ, ਤਿੰਨ ਅਪ੍ਰੈਲ ਨੂੰ ਇਹ ਯਾਤਰਾ ਸ਼ੁਰੂ ਹੁੰਦੀ ਹੈ, ਅੱਠ ਅਪ੍ਰੈਲ ਤੱਕ ਇਹ ਯਾਤਰਾ ਦੀ ਸਮਾਪਤੀ ਹੋ ਜਾਵੇਗੀ। ਕਿਹੜੇ-ਕਿਹੜੇ ਖੇਤਰ, ਕਿਹੜੇ-ਕਿਹੜੇ ਪਿੰਡ ਇਸ ਯਾਤਰਾ ਦੇ ਜੋ ਤਹਿਤ ਕਵਰ ਕੀਤੇ ਜਾਣਗੇ?
ਅਲੋਮ ਵਿਲੋਮ ਦਾ ਅਭਿਆਸ ਕਰਦੇ ਹਾਂ ਤਾਂ ਉਸ ਦੇ ਨਾਲ ਸਾਡਾ ਬਾਡੀ ਟੈਂਪਰੇਚਰ ਠੀਕ ਰਹਿੰਦਾ ਹੈ, ਜਿਸ ਦੇ ਨਾਲ ਸਾਡਾ ਬੀਪੀ ਦੀ ਸਮੱਸਿਆ ਠੀਕ ਰਹਿੰਦੀ ਹੈ।
ਆ ਦੇਖੋ, ਸਭ ਤੋਂ ਪਹਿਲਾਂ ਯਾਤਰਾ ਜਿਹੜੀ ਹੈ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਕੀਤੀ ਗਈ ਹੈ। ਇਸੇ ਦੇ ਨਾਲ ਫਤਿਹਗੜ੍ਹ ਚੂੜੀਆਂ, ਜਿਸ ਨੂੰ ਆਪਾਂ ਬਟਾਲਾ ਏਰੀਆ ਵੀ ਕਹਿ ਲਈਏ, ਗੁਰਦਾਸਪੁਰ ਏਰੀਆ ਵੀ ਕਹਿ ਲਈਏ, ਸਾਰੇ ਦਾ ਸਾਰਾ ਕਵਰ ਹੁੰਦਾ ਹੈ।
ਜਦੋਂ ਸਾਡਾ ਬੀਪੀ ਕੰਟਰੋਲ ਦੇ ਵਿੱਚ ਰਹਿੰਦਾ ਹੈ ਤਾਂ ਸਾਡੇ
ਸੋ
ਜੀ
ਹਾਰਟ ਸੰਬੰਧੀ ਸਮੱਸਿਆਵਾਂ ਹੋਣ ਦੀ ਜਿਹੜੀ ਚਾਂਸਸ ਨੇ ਉਹ ਘਟ ਜਾਂਦੇ ਹਨ।
ਇਸੇ ਦੇ ਨਾਲ ਜੇਕਰ ਅਸੀਂ ਦੇਖੀਏ ਉਸ ਤੋਂ ਬਾਅਦ ਅਜਨਾਲਾ ਖੇਤਰ ਜਿਹੜਾ ਅਜਨਾਲੇ ਵੀ ਇਹ ਯਾਤਰਾ ਨਿਕਲਣੀ ਹੈ।
ਇਸ ਕਰਕੇ ਸਾਨੂੰ ਹਰ ਰੋਜ਼ ਮਾਰਨਿੰਗ ਟਾਈਮ ਦੇ ਵਿੱਚ ਯੋਗ ਜ਼ਰੂਰ ਕਰਨਾ ਚਾਹੀਦਾ ਹੈ, ਰੋਜ਼ ਯੋਗ ਕਰਨਾ ਚਾਹੀਦਾ ਹੈ।
ਰਾਜਾ ਸਾਂਸੀ ਤੁਸੀਂ ਏਰੀਆ ਸੁਣਿਆ ਹੋਵੇਗਾ, ਬਾਰਡਰ ਦਾ ਏਰੀਆ ਰਮਦਾਸ ਸੁਣਿਆ ਹੋਵੇਗਾ। ਇਹ ਸਾਰੇ ਬਾਰਡਰ ਏਰੀਆ ਤੋਂ ਹੀ ਸ਼ੁਰੂ ਹੋ ਕੇ ਜਲਿਆਂਵਾਲਾ ਬਾਗ, ਯਾਨੀ ਕਿ ਗੁਰੂਆਂ ਦੇ ਆਸ਼ੀਰਵਾਦ ਨਾਲ ਸ਼ੁਰੂ ਹੋ ਕੇ, ਬਾਬੇ ਨਾਨਕ ਦੇ ਦਰ ਤੋਂ ਸ਼ੁਰੂ ਹੋ ਕੇ ਜਲਿਆਂਵਾਲਾ ਬਾਗ ਯਾਨੀ ਕਿ ਸ਼ਹੀਦਾਂ ਤੱਕ ਇਹ ਯਾਤਰਾ ਜਿਹੜੀ ਜਾ ਕੇ ਸਮਾਪਤ ਹੋਏਗੀ।
ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ, ਸੀਐਮ ਦੀ ਯੋਗਸ਼ਾਲਾ ਦੇ ਥਰੂ ਜ਼ਿਲ੍ਹਾ ਗੁਰਦਾਸਪੁਰ ਦੇ ਹਰ ਇੱਕ ਏਰੀਏ ਦੇ ਵਿੱਚ ਤਕਰੀਬਨ ਸੀਐਮ ਦੀ ਯੋਗਸ਼ਾਲਾ ਦੀਆਂ ਕਲਾਸਿਸ ਚੱਲ ਰਹੀਆਂ ਹਨ।
ਸੋ ਵੱਡੀ ਗੱਲ ਹੈ, ਵੱਡਾ ਬੀੜਾ ਕਹਿ ਸਕਦੇ ਹਾਂ ਇਹ ਚੁੱਕਿਆ ਹੋਇਆ ਹੈ ਪੰਜਾਬ ਦੇ ਰਾਜਪਾਲ ਨੇ।
ਜਿੰਨੇ ਵੀ ਪਬਲਿਕ ਇੱਥੇ ਪਹੁੰਚੀ ਹੈ, ਜਿੰਨੇ ਵੀ ਪਾਰਟਿਸਪੈਂਟਸ ਇੱਥੇ ਪਹੁੰਚੇ ਹਨ, ਉਹਨਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਤੁਹਾਡੇ
ਇਸ ਤੋਂ ਇਲਾਵਾ ਪੰਜਾਬ ਸਰਕਾਰ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ। ਬਿਆਨ ਜਿਹੜੇ ਸੀਗੇ ਉਹ ਬੀਤੇ ਦਿਨ ਜ਼ੀ ਮੀਡੀਆ ਦੇ ਨਾਲ ਐਕਸਕਲੂਸਿਵ ਗੱਲਬਾਤ ਵੀ ਕੀਤੀ ਸੀਗੀ ਗੁਲਾਬ ਚੰਦ ਕਟਾਰੀਆ ਨੇ।
ਮੁਹੱਲੇ ਦੇ ਵਿੱਚ ਨੇੜੇ ਤੇੜੇ ਜੋ ਵੀ ਯੋਗਾ ਦੀ ਕਲਾਸ ਚੱਲ ਰਹੀ ਹੈ ਤਾਂ ਉਸ ਦੇ ਵਿੱਚ ਜੁਆਇਨ ਕਰੋ ਤੇ ਇਹ ਕਲਾਸਾਂ ਪੰਜਾਬ ਸਰਕਾਰ ਦੇ ਵੱਲੋਂ ਬਿਲਕੁਲ ਫ੍ਰੀ ਲਗਾਈਆਂ ਜਾ ਰਹੀਆਂ ਹਨ।
ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ, ਪੁਲਿਸ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ, ਪਰ ਇਸ ਤੋਂ ਇਲਾਵਾ ਜਿਹੜਾ ਲੋੜ ਹੈ, ਸਾਨੂੰ ਲੋੜ ਹੈ ਕਿ ਲੋਕ ਨਾਲ ਜੁੜਨ, ਲੋਕ ਜਾਗਰੂਕ ਹੋਣ, ਬੱਚੇ ਜਾਗਰੂਕ ਹੋਣ।
ਜੇਕਰ ਕੋਈ ਵੀ ਜੇਕਰ ਕੋਈ ਵੀ ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚੋਂ ਕੋਈ ਵੀਹ ਜਾਂ ਪੱਚੀ ਮੈਂਬਰਾਂ ਦੀ ਟੀਮ ਦੇ ਨਾਲ
ਸੋ ਤੁਸੀਂ ਦੇਖ ਸਕਦੇ ਹੋ ਕਿ ਸਕੂਲਾਂ ਦੇ ਟੀਚਰ ਇੱਥੇ ਪਹੁੰਚੇ ਹੋਏ ਨੇ।
ਜੀ ਜੀ
ਉਸ ਤੋਂ ਇਲਾਵਾ ਜੇਕਰ ਅਸੀਂ ਦੇਖੀਏ ਤਾਂ ਬੱਚੇ ਜਿਹੜੇ ਆ, ਵੱਡੀ ਗੱਲ ਹੈ ਬੱਚਿਆਂ ਨੂੰ ਲੈ ਕੇ ਕੱਢੀ ਜਾ ਰਹੀ ਹੈ, ਕਿਉਂਕਿ ਭਵਿੱਖ ਸਾਡਾ ਦੇਸ਼ ਦਾ ਜਿਹੜੇ ਨੇ ਉਹ ਬੱਚੇ ਨੇ।
ਯੋਗਾ ਦੀ ਨਵੀਂ ਕਲਾਸ ਸਟਾਰਟ ਕਰਵਾਉਣਾ ਚਾਹੁੰਦਾ ਹੈ ਤਾਂ ਬਿਲਕੁਲ ਸਟੇਜ ਦੇ ਸਾਹਮਣੇ ਸੀਐਮ ਦੀ ਯੋਗਸ਼ਾਲਾ ਦਾ ਕਾਊਂਟਰ ਲੱਗਿਆ ਹੋਇਆ ਹੈ, ਤਾਂ ਉਸ ਜਗ੍ਹਾ ਤੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦਾ ਹੈ।
ਸੋ ਇਸੇ ਕਰਕੇ ਹੀ ਬੱਚਿਆਂ ਨੂੰ ਲੈ ਕੇ ਇਹ ਵੱਡੀ ਯਾਤਰਾ ਕੱਢੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਕਿ ਇਹ ਯਾਤਰਾ ਨੂੰ
ਤਾਂ ਪੰਜਾਬ ਸਰਕਾਰ ਦੁਆਰਾ ਸੀਐਮ ਦੀ
ਜੀ, ਠੀਕ ਹੈ, ਠੀਕ
ਲੈ ਕੇ
ਯੋਗਸ਼ਾਲਾ ਦੇ
ਹੈ ਪਰਮ, ਫਿਲਹਾਲ ਦੇ ਲਈ ਤੁਹਾਡਾ
ਬੱਚੇ ਕਿੰਨੇ ਕੁ
ਜ਼ਰੀਏ
ਬਹੁਤ ਬਹੁਤ ਸ਼ੁਕਰੀਆ।
ਸੁਹਿਰਦ ਹੁੰਦੇ ਨੇ।
ਇਸ ਯਾਤਰਾ ਤੇ ਲਗਾਤਾਰ ਨਜ਼ਰ ਬਣਾ ਕੇ ਰੱਖਿਓ, ਅੱਗੇ ਦਾ ਅਪਡੇਟ ਤੁਹਾਡੇ ਤੋਂ ਜ਼ਰੂਰ ਲੈਂਦੇ ਰਵਾਂਗੇ।
ਆਪਣੇ ਮੁਹੱਲੇ।
ਤੁਸੀਂ ਬਾਰਡਰ ਏਰੀਆ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਹੈ ਕਿ ਜ਼ਾਹਿਰ ਜਿਹੀ ਗੱਲ ਹੈ ਕਿ ਅਕਸਰ ਹੀ ਜੋ ਨਸ਼ੇ ਦੀ ਤਸਕਰੀ ਦੇ ਲਈ ਬਾਰਡਰ ਏਰੀਆ ਨਿਸ਼ਾਨੇ ਤੇ ਰਹਿੰਦਾ ਹੈ, ਤਾਂ ਉੱਥੇ ਇਸ ਯਾਤਰਾ ਦਾ ਅੱਜ ਦੂਜਾ ਦਿਨ ਹੈ। ਜਲਿਆਂਵਾਲਾ ਬਾਗ ਵਿਖੇ ਅੱਠ ਤਰੀਕ ਨੂੰ ਯਾਤਰਾ ਦੀ ਸਮਾਪਤੀ ਹੋਵੇਗੀ ਤੇ ਵੱਡੇ ਪੱਧਰ ਤੇ ਨਸ਼ਿਆਂ ਦੇ ਖਿਲਾਫ ਜੋ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨਾ ਇਸ ਯਾਤਰਾ ਦਾ ਮੁੱਖ ਮਕਸਦ ਮੰਨਿਆ ਜਾ ਰਿਹਾ ਹੈ।